ਦੇਸ਼ ਦੇ ਛਿਹੱਤਰਵੇਂ ਗਣਤੰਤਰ ਦਿਵਸ ਮੌਕੇ ਪੁਲਿਸ ਪ੍ਰਸ਼ਾਸਨ ਵੱਲੋਂ ਪੂਰੀ ਤਰ੍ਹਾਂ ਚੌਕਸੀ ਕੀਤੀ ਜਾ ਰਹੀ ਹੈ ਤਾਂ ਜੋ ਲੋਕ ਅਮਨ ਸ਼ਾਂਤੀ ਨਾਲ ਗਣਤੰਤਰ ਦਿਵਸ ਮਨਾ ਸਕਣ। ਇਸੇ ਤਹਿਤ ਪੰਜਾਬ ਦੇ ਮੁੱਖ ਮੰਤਰੀ ਦੇ ਹਲਕੇ ਧੂਰੀ 'ਚ ਦੇਸ਼ ਦੇ ਛਿਹੱਤਰਵੇਂ ਗਣਤੰਤਰ ਦਿਵਸ ਦੇ ਮੌਕੇ ਧੂਰੀ ਪੁਲਿਸ ਅਤੇ ਭਾਰੀ ਪੁਲਿਸ ਫੋਰਸ ਨਾਲ ਬਾਜ਼ਾਰਾਂ 'ਚ ਫਲੈਗ ਮਾਰਚ ਕੱਢਿਆ ਗਿਆ। ਇਹ ਫਲੈਗ ਮਾਰਚ ਥਾਣਾ ਸਿਟੀ ਤੋਂ ਸ਼ੁਰੂ ਹੋ ਕੇ ਸਦਰ ਬਾਜ਼ਾਰ, ਲੋਹਾ ਬਾਜ਼ਾਰ, ਪੁਰਾਣੀ ਅਨਾਜ ਮੰਡੀ ਅਤੇ ਬੱਸ ਸਟੈਂਡ ਤੇ ਹੁੰਦਿਆਂ ਹੋਇਆਂ ਸੰਗਰੂਰ ਵਾਲੀ ਕੋਠੀ ਵਿਖੇ ਸਮਾਪਤ ਹੋਇਆ। ਮੀਡੀਆ ਨਾਲ ਗੱਲਬਾਤ ਕਰਦਿਆਂ ਥਾਣਾ ਸਿਟੀ ਦੇ ਅਫਸਰ ਜਸਵੀਰ ਸਿੰਘ ਤੁਰ ਅਤੇ ਥਾਣਾ ਸ਼ੇਰਪੁਰ ਦੇ ਇੰਚਾਰਜ ਮਲਵੰਤ ਸਿੰਘ ਨੇ ਦੱਸਿਆ ਕਿ ਗਣਤੰਤਰ ਦਿਵਸ ਦੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਪੂਰੀ ਤਰ੍ਹਾਂ ਚੌਕਸੀ ਕੀਤੀ ਜਾ ਰਹੀ ਹੈ ਅਤੇ ਫਲੈਗ ਮਾਰਚ ਕੱਢਿਆ ਜਾ ਰਿਹਾ। ਉਨ੍ਹਾਂ ਕਿਹਾ ਕਿ ਅਗਰ ਕੋਈ ਵੀ ਸ਼ੱਕੀ ਵਿਅਕਤੀ ਦਿਖਾਈ ਦਿੰਦਾ ਤਾਂ ਉਹ ਪੁਲਿਸ ਫੋਰਸ ਨੂੰ ਇਤਲਾਹ ਦਿੱਤੀ ਜਾਵੇ। ਉਨ੍ਹਾਂ ਕਿਹਾ ਕਿ ਅਗਰ ਕੋਈ ਵਿਅਕਤੀ ਚਾਈਨਾ ਡੋਰ ਵੇਚਦਾ ਫੜਿਆ ਗਿਆ ਤਾਂ ਬਖਸ਼ਿਆ ਨਹੀਂ ਜਾਵੇਗਾ।
ਹਾਂਜੀ, ਮਾਨਯੋਗ ਐਸਐਸਪੀ ਸਾਹਿਬ ਸੰਗਰੂਰ ਜੀ ਵੱਲੋਂ ਸਖਤ ਦਿਸ਼ਾ ਨਿਰਦੇਸ਼ ਨੇ, ਕਿਉਂਕਿ ਛੱਬੀ ਜਨਵਰੀ ਦਾ ਜਿਹੜਾ ਦਿਨ ਆ ਰਿਹਾ ਪਰਸੋਂ ਨੂੰ, ਉਹਦੇ ਸੰਬੰਧੀ ਲੋਕਾਂ ਦੇ ਵਿੱਚ ਅਮਨ ਤੇ ਸ਼ਾਂਤੀ ਨੂੰ ਅ, ਕਾਇਮ ਰੱਖਣ ਲਈ ਇਹ ਸ਼ਹਿਰ 'ਚ ਫਲੈਗ ਮਾਰਚ ਕੀਤਾ ਜਾ ਰਿਹਾ, ਜਿਸ 'ਚ ਮਾਨਯੋਗ ਐਸਐਸਪੀ ਸਾਹਿਬ ਸ਼ੇਰਪੁਰ ਨੇ ਨਾਲ ਚੌਂਕੀ ਸ- ਸਦਰ ਦੀ ਜਿਹੜੀ ਹੈਗੀ ਆ ਉਹਨਾਂ ਦੇ ਇੰਚਾਰਜ ਨੇ ਤੇ ਇਸ ਤੋਂ ਇਲਾਵਾ ਏਆਰਪੀ ਟੀਮ ਹੈ ਤੇ ਕਾਫੀ ਫੋਰਸ ਸਾਡੇ ਨਾਲ ਹੈਗੀ ਅੱਜ, ਤੇ ਪੂਰੇ ਸ਼ਹਿਰ 'ਚ ਅਸੀਂ ਪੂਰਾ ਫਲੈਗ ਮਾਰਚ ਕਰਨਾ ਹੈ ਤਾਂ ਜੋ ਲੋਕੀ ਆਪਣਾ ਜਿਹੜਾ ਹੈਗਾ ਉਹਨੂੰ ਸੇਫ ਫੀਲ ਕਰਨ ਸ਼ਹਿਰ ਨੂੰ। ਦੇਖੋ, ਲੋਕਾਂ ਨੂੰ ਸੁਨੇਹਾ ਹੀ ਦੇਵਾਂਗੇ ਕਿ ਅ, ਆਪਣਾ ਬਿਲਕੁਲ ਹੀ ਅ, ਜਿਹੜਾ ਹੈਗਾ ਅ, ਸ਼ਾਂਤੀ ਬਣਾਈ ਰੱਖਣ ਹਰੇਕ ਮਸਲੇ 'ਚ। ਕੋਈ ਉਹਨਾਂ ਨੂੰ ਕਦੇ ਵੀ ਲੋੜ ਪੈਂਦੀ ਹੈ, ਪੁਲਿਸ ਉਹਨਾਂ ਹ- ਹਰ ਟਾਈਮ ਉਹਦੇ ਨਾਲ ਹੈਗੀ, ਠੀਕ ਹੈ। ਤੇ ਇਸ ਤੋਂ ਇਲਾਵਾ ਤੁਹਾਡੇ ਜਿਹੜਾ ਅੱਗੇ ਬਸੰਤ ਦਾ ਤਿਉਹਾਰ ਵੀ ਆ ਰਿਹਾ ਹੈ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਲੋਕਾਂ ਨੂੰ ਅਪੀਲ ਕਰਾਂਗੇ ਕਿ ਅਸੀਂ ਕੱਲ੍ਹ ਵੀ ਚਾਈਨਾ ਡੋਰ ਕਾਫੀ ਮਾਤਰਾ 'ਚ, ਭਾਰੀ ਮਾਤਰਾ 'ਚ ਫੜੀ ਸੀ, ਤੇ ਇਸ ਦਾ ਇਸਤੇਮਾਲ ਨਾ ਕਰਨ, ਆਪਣੇ ਬੱਚਿਆਂ ਨੂੰ ਸਮਝਾਉਣ ਕਿ ਇਸ ਬੱਚ- ਇਸ ਡੋਰ ਨਾਲ ਕਿਸੇ ਦੀ ਜਾਨ ਵੀ ਜਾ ਸਕਦੀ ਹੈ ਤੇ ਇਹ ਤੋਂ ਗੁਰੇਜ਼ ਕਰਨ ਤੋਂ।
ਦੇਸ਼ ਦੇ ਛਿਹੱਤਰਵੇਂ ਗਣਤੰਤਰ ਦਿਵਸ ਮੌਕੇ ਪੁਲਿਸ ਪ੍ਰਸ਼ਾਸਨ ਵੱਲੋਂ ਪੂਰੀ ਤਰ੍ਹਾਂ ਚੌਕਸੀ ਕੀਤੀ ਜਾ ਰਹੀ ਹੈ ਤਾਂ ਜੋ ਲੋਕ ਅਮਨ ਸ਼ਾਂਤੀ ਨਾਲ ਗਣਤੰਤਰ ਦਿਵਸ ਮਨਾ ਸਕਣ। ਇਸੇ ਤਹਿਤ ਪੰਜਾਬ ਦੇ ਮੁੱਖ ਮੰਤਰੀ ਦੇ ਹਲਕੇ ਧੂਰੀ 'ਚ ਦੇਸ਼ ਦੇ ਛਿਹੱਤਰਵੇਂ ਗਣਤੰਤਰ ਦਿਵਸ ਦੇ ਮੌਕੇ ਧੂਰੀ ਪੁਲਿਸ ਅਤੇ ਭਾਰੀ ਪੁਲਿਸ ਫੋਰਸ ਨਾਲ ਬਾਜ਼ਾਰਾਂ 'ਚ ਫਲੈਗ ਮਾਰਚ ਕੱਢਿਆ ਗਿਆ। ਇਹ ਫਲੈਗ ਮਾਰਚ ਥਾਣਾ ਸਿਟੀ ਤੋਂ ਸ਼ੁਰੂ ਹੋ ਕੇ ਸਦਰ ਬਾਜ਼ਾਰ, ਲੋਹਾ ਬਾਜ਼ਾਰ, ਪੁਰਾਣੀ ਅਨਾਜ ਮੰਡੀ ਅਤੇ ਬੱਸ ਸਟੈਂਡ ਤੇ ਹੁੰਦਿਆਂ ਹੋਇਆਂ ਸੰਗਰੂਰ ਵਾਲੀ ਕੋਠੀ ਵਿਖੇ ਸਮਾਪਤ ਹੋਇਆ। ਮੀਡੀਆ ਨਾਲ ਗੱਲਬਾਤ ਕਰਦਿਆਂ ਥਾਣਾ ਸਿਟੀ ਦੇ ਅਫਸਰ ਜਸਵੀਰ ਸਿੰਘ ਤੁਰ ਅਤੇ ਥਾਣਾ ਸ਼ੇਰਪੁਰ ਦੇ ਇੰਚਾਰਜ ਮਲਵੰਤ ਸਿੰਘ ਨੇ ਦੱਸਿਆ ਕਿ ਗਣਤੰਤਰ ਦਿਵਸ ਦੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਪੂਰੀ ਤਰ੍ਹਾਂ ਚੌਕਸੀ ਕੀਤੀ ਜਾ ਰਹੀ ਹੈ ਅਤੇ ਫਲੈਗ ਮਾਰਚ ਕੱਢਿਆ ਜਾ ਰਿਹਾ। ਉਨ੍ਹਾਂ ਕਿਹਾ ਕਿ ਅਗਰ ਕੋਈ ਵੀ ਸ਼ੱਕੀ ਵਿਅਕਤੀ ਦਿਖਾਈ ਦਿੰਦਾ ਤਾਂ ਉਹ ਪੁਲਿਸ ਫੋਰਸ ਨੂੰ ਇਤਲਾਹ ਦਿੱਤੀ ਜਾਵੇ। ਉਨ੍ਹਾਂ ਕਿਹਾ ਕਿ ਅਗਰ ਕੋਈ ਵਿਅਕਤੀ ਚਾਈਨਾ ਡੋਰ ਵੇਚਦਾ ਫੜਿਆ ਗਿਆ ਤਾਂ ਬਖਸ਼ਿਆ ਨਹੀਂ ਜਾਵੇਗਾ।
ਹਾਂਜੀ, ਮਾਨਯੋਗ ਐਸਐਸਪੀ ਸਾਹਿਬ ਸੰਗਰੂਰ ਜੀ ਵੱਲੋਂ ਸਖਤ ਦਿਸ਼ਾ ਨਿਰਦੇਸ਼ ਨੇ, ਕਿਉਂਕਿ ਛੱਬੀ ਜਨਵਰੀ ਦਾ ਜਿਹੜਾ ਦਿਨ ਆ ਰਿਹਾ ਪਰਸੋਂ ਨੂੰ, ਉਹਦੇ ਸੰਬੰਧੀ ਲੋਕਾਂ ਦੇ ਵਿੱਚ ਅਮਨ ਤੇ ਸ਼ਾਂਤੀ ਨੂੰ ਅ, ਕਾਇਮ ਰੱਖਣ ਲਈ ਇਹ ਸ਼ਹਿਰ 'ਚ ਫਲੈਗ ਮਾਰਚ ਕੀਤਾ ਜਾ ਰਿਹਾ, ਜਿਸ 'ਚ ਮਾਨਯੋਗ ਐਸਐਸਪੀ ਸਾਹਿਬ ਸ਼ੇਰਪੁਰ ਨੇ ਨਾਲ ਚੌਂਕੀ ਸ- ਸਦਰ ਦੀ ਜਿਹੜੀ ਹੈਗੀ ਆ ਉਹਨਾਂ ਦੇ ਇੰਚਾਰਜ ਨੇ ਤੇ ਇਸ ਤੋਂ ਇਲਾਵਾ ਏਆਰਪੀ ਟੀਮ ਹੈ ਤੇ ਕਾਫੀ ਫੋਰਸ ਸਾਡੇ ਨਾਲ ਹੈਗੀ ਅੱਜ, ਤੇ ਪੂਰੇ ਸ਼ਹਿਰ 'ਚ ਅਸੀਂ ਪੂਰਾ ਫਲੈਗ ਮਾਰਚ ਕਰਨਾ ਹੈ ਤਾਂ ਜੋ ਲੋਕੀ ਆਪਣਾ ਜਿਹੜਾ ਹੈਗਾ ਉਹਨੂੰ ਸੇਫ ਫੀਲ ਕਰਨ ਸ਼ਹਿਰ ਨੂੰ। ਦੇਖੋ, ਲੋਕਾਂ ਨੂੰ ਸੁਨੇਹਾ ਹੀ ਦੇਵਾਂਗੇ ਕਿ ਆਪਣਾ ਬਿਲਕੁਲ ਹੀ ਅ, ਜਿਹੜਾ ਹੈਗਾ ਅ, ਸ਼ਾਂਤੀ ਬਣਾਈ ਰੱਖਣ ਹਰੇਕ ਮਸਲੇ 'ਚ। ਕੋਈ ਉਹਨਾਂ ਨੂੰ ਕਦੇ ਵੀ ਲੋੜ ਪੈਂਦੀ ਹੈ, ਪੁਲਿਸ ਉਹਨਾਂ ਹ- ਹਰ ਟਾਈਮ ਉਹਦੇ ਨਾਲ ਹੈਗੀ, ਠੀਕ ਹੈ। ਤੇ ਇਸ ਤੋਂ ਇਲਾਵਾ ਤੁਹਾਡੇ ਜਿਹੜਾ ਅੱਗੇ ਬਸੰਤ ਦਾ ਤਿਉਹਾਰ ਵੀ ਆ ਰਿਹਾ ਹੈ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਲੋਕਾਂ ਨੂੰ ਅਪੀਲ ਕਰਾਂਗੇ ਕਿ ਅਸੀਂ ਕੱਲ੍ਹ ਵੀ ਚਾਈਨਾ ਡੋਰ ਕਾਫੀ ਮਾਤਰਾ 'ਚ, ਭਾਰੀ ਮਾਤਰਾ 'ਚ ਫੜੀ ਸੀ, ਤੇ ਇਸ ਦਾ ਇਸਤੇਮਾਲ ਨਾ ਕਰਨ, ਆਪਣੇ ਬੱਚਿਆਂ ਨੂੰ ਸਮਝਾਉਣ ਕਿ ਇਸ ਬੱਚ- ਇਸ ਡੋਰ ਨਾਲ ਕਿਸੇ ਦੀ ਜਾਨ ਵੀ ਜਾ ਸਕਦੀ ਹੈ, ਤੇ ਇਹ ਤੋਂ ਗੁਰੇਜ਼ ਕਰਨੇ ਤੋਂ।
ਦੇਸ਼ ਦੇ ਛਿਹੱਤਰਵੇਂ ਗਣਤੰਤਰ ਦਿਵਸ ਮੌਕੇ ਪੁਲਿਸ ਪ੍ਰਸ਼ਾਸਨ ਵੱਲੋਂ ਪੂਰੀ ਤਰ੍ਹਾਂ ਚੌਕਸੀ ਕੀਤੀ ਜਾ ਰਹੀ ਹੈ ਤਾਂ ਜੋ ਲੋਕ ਅਮਨ ਸ਼ਾਂਤੀ ਨਾਲ ਗਣਤੰਤਰ ਦਿਵਸ ਮਨਾ ਸਕਣ। ਇਸੇ ਤਹਿਤ ਪੰਜਾਬ ਦੇ ਮੁੱਖ ਮੰਤਰੀ ਦੇ ਹਲਕੇ ਧੂਰੀ 'ਚ ਦੇਸ਼ ਦੇ ਛਿਹੱਤਰਵੇਂ ਗਣਤੰਤਰ ਦਿਵਸ ਦੇ ਮੌਕੇ ਧੂਰੀ ਪੁਲਿਸ ਅਤੇ ਭਾਰੀ ਪੁਲਿਸ ਫੋਰਸ ਨਾਲ ਬਾਜ਼ਾਰਾਂ 'ਚ ਫਲੈਗ ਮਾਰਚ ਕੱਢਿਆ ਗਿਆ। ਇਹ ਫਲੈਗ ਮਾਰਚ ਥਾਣਾ ਸਿਟੀ ਤੋਂ ਸ਼ੁਰੂ ਹੋ ਕੇ ਸਦਰ ਬਾਜ਼ਾਰ, ਲੋਹਾ ਬਾਜ਼ਾਰ, ਪੁਰਾਣੀ ਅਨਾਜ ਮੰਡੀ ਅਤੇ ਬੱਸ ਸਟੈਂਡ ਤੇ ਹੁੰਦਿਆਂ ਹੋਇਆਂ ਸੰਗਰੂਰ ਵਾਲੀ ਕੋਠੀ ਵਿਖੇ ਸਮਾਪਤ ਹੋਇਆ। ਮੀਡੀਆ ਨਾਲ ਗੱਲਬਾਤ ਕਰਦਿਆਂ ਥਾਣਾ ਸਿਟੀ ਦੇ ਅਫਸਰ ਜਸਵੀਰ ਸਿੰਘ ਤੁਰ ਅਤੇ ਥਾਣਾ ਸ਼ੇਰਪੁਰ ਦੇ ਇੰਚਾਰਜ ਮਲਵੰਤ ਸਿੰਘ ਨੇ ਦੱਸਿਆ ਕਿ ਗਣਤੰਤਰ ਦਿਵਸ ਦੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਪੂਰੀ ਤਰ੍ਹਾਂ ਚੌਕਸੀ ਕੀਤੀ ਜਾ ਰਹੀ ਹੈ ਅਤੇ ਫਲੈਗ ਮਾਰਚ ਕੱਢਿਆ ਜਾ ਰਿਹਾ। ਉਨ੍ਹਾਂ ਕਿਹਾ ਕਿ ਅਗਰ ਕੋਈ ਵੀ ਸ਼ੱਕੀ ਵਿਅਕਤੀ ਦਿਖਾਈ ਦਿੰਦਾ ਤਾਂ ਉਹ ਪੁਲਿਸ ਫੋਰਸ ਨੂੰ ਇਤਲਾਹ ਦਿੱਤੀ ਜਾਵੇ। ਉਨ੍ਹਾਂ ਕਿਹਾ ਕਿ ਅਗਰ ਕੋਈ ਵਿਅਕਤੀ ਚਾਈਨਾ ਡੋਰ ਵੇਚਦਾ ਫੜਿਆ ਗਿਆ ਤਾਂ ਬਖਸ਼ਿਆ ਨਹੀਂ ਜਾਵੇਗਾ।
ਹਾਂਜੀ, ਮਾਨਯੋਗ ਐਸਐਸਪੀ ਸਾਹਿਬ ਸੰਗਰੂਰ ਜੀ ਵੱਲੋਂ ਸਖਤ ਦਿਸ਼ਾ ਨਿਰਦੇਸ਼ ਨੇ, ਕਿਉਂਕਿ ਛੱਬੀ ਜਨਵਰੀ ਦਾ ਜਿਹੜਾ ਦਿਨ ਆ ਰਿਹਾ ਪਰਸੋਂ ਨੂੰ, ਉਹਦੇ ਸੰਬੰਧੀ ਲੋਕਾਂ ਦੇ ਵਿੱਚ ਅਮਨ ਤੇ ਸ਼ਾਂਤੀ ਨੂੰ ਅ, ਕਾਇਮ ਰੱਖਣ ਲਈ ਇਹ ਸ਼ਹਿਰ 'ਚ ਫਲੈਗ ਮਾਰਚ ਕੀਤਾ ਜਾ ਰਿਹਾ, ਜਿਸ 'ਚ ਮਾਨਯੋਗ ਐਸਐਸਪੀ ਸਾਹਿਬ ਸ਼ੇਰਪੁਰ ਨੇ, ਨਾਲ ਚੌਂਕੀ ਸ- ਸਦਰ ਦੀ ਜਿਹੜੀ ਹੈਗੀ ਆ ਉਹਨਾਂ ਦੇ ਇੰਚਾਰਜ ਨੇ, ਤੇ ਇਸ ਤੋਂ ਇਲਾਵਾ ਏਆਰਪੀ ਟੀਮ ਹੈ ਤੇ ਕਾਫੀ ਫੋਰਸ ਸਾਡੇ ਨਾਲ ਹੈਗੀ ਅੱਜ। ਤੇ ਪੂਰੇ ਸ਼ਹਿਰ 'ਚ ਅਸੀਂ ਪੂਰਾ ਫਲੈਗ ਮਾਰਚ ਕਰਨਾ ਹੈ ਤਾਂ ਜੋ ਲੋਕੀ ਆਪਣਾ ਜਿਹੜਾ ਹੈਗਾ ਉਹਨੂੰ ਸੇਫ ਫੀਲ ਕਰਨ ਸ਼ਹਿਰ ਨੂੰ। ਦੇਖੋ, ਲੋਕਾਂ ਨੂੰ ਸੁਨੇਹਾ ਹੀ ਦੇਵਾਂਗੇ ਕਿ ਅ, ਆਪਣਾ ਬਿਲਕੁਲ ਹੀ ਅ, ਜਿਹੜਾ ਹੈਗਾ ਅ, ਸ਼ਾਂਤੀ ਬਣਾਈ ਰੱਖਣ ਹਰੇਕ ਮਸਲੇ 'ਚ। ਕੋਈ ਉਹਨਾਂ ਨੂੰ ਕਦੇ ਵੀ ਲੋੜ ਪੈਂਦੀ ਹੈ, ਪੁਲਿਸ ਉਹਨਾਂ ਹ- ਹਰ ਟਾਈਮ ਉਹਦੇ ਨਾਲ ਹੈਗੀ, ਠੀਕ ਹੈ। ਤੇ ਇਸ ਤੋਂ ਇਲਾਵਾ ਤੁਹਾਡੇ ਜਿਹੜਾ ਅੱਗੇ ਬਸੰਤ ਦਾ ਤਿਉਹਾਰ ਵੀ ਆ ਰਿਹਾ ਹੈ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਲੋਕਾਂ ਨੂੰ ਅਪੀਲ ਕਰਾਂਗੇ ਕਿ ਅਸੀਂ ਕੱਲ੍ਹ ਵੀ ਚਾਈਨਾ ਡੋਰ ਕਾਫੀ ਮਾਤਰਾ 'ਚ, ਭਾਰੀ ਮਾਤਰਾ 'ਚ ਫੜੀ ਸੀ, ਤੇ ਇਸ ਦਾ ਇਸਤੇਮਾਲ ਨਾ ਕਰਨ, ਆਪਣੇ ਬੱਚਿਆਂ ਨੂੰ ਸਮਝਾਉਣ ਕਿ ਇਸ ਬੱਚ- ਇਸ ਡੋਰ ਨਾਲ ਕਿਸੇ ਦੀ ਜਾਨ ਵੀ ਜਾ ਸਕਦੀ ਹੈ, ਤੇ ਇਹ ਤੋਂ ਗੁਰੇਜ਼ ਕਰਨੇ ਤੋਂ।